ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਆ, ਉਹ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਾਂਗੇ। ਵਿਸ਼ੇ ਦਾ ਨਾਂ ਜੀ ਸੂਣ ਤੋਂ ਬਾਅਦ ਜੇਰ ਦਾ ਨਾ ਪੈਣਾ। ਸੂਣ ਤੋਂ ਬਾਅਦ ਜੇਰ ਦਾ ਨਾ ਪੈਣਾ, ਉਹਦਾ ਕੀ ਕਾਰਨ ਹੁੰਦਾ? ਉਹਦੇ ਦੋ ਚਾਰ ਕਾਰਨ ਹੀ ਹੁੰਦੇ ਆ, ਜਿਵੇਂ ਖੁਰਾਕ ਦੀ ਕਮੀ ਹੁੰਦੀ ਆ, ਮਿਨਰਲ ਮਿਕਸ ਦੀ ਘਾਟ ਹੋ ਸਕਦੀ ਹੈ ਜੀ, ਕੈਲਸ਼ੀਅਮ ਦੀ ਘਾਟ ਆ, ਫਾਸਫੋਰਸ ਦੀ ਘਾਟ ਆ, ਸੈਲੋਨੀਅਮ ਦੀ ਘਾਟ ਆ, ਵਿਟਾਮਿਨ ਈ ਦੀ ਘਾਟ ਹੋ ਸਕਦੀ ਹੈ। ਇਹ ਸਭ ਜੇਰ ਸੁੱਟਣ ਵਿੱਚ ਬਹੁਤ ਜ਼ਰੂਰੀ ਹਨ। ਕਮਜ਼ੋਰ ਜਾਂ ਬਿਮਾਰ ਪਸ਼ੂ, ਬਹੁਤ ਪਤਲੀ ਗਾਂ ਜਾਂ ਮੱਝ, ਖੂਨ ਦੀ ਕਮੀ, ਅਨੀਮੀਆ, ਲੰਬੇ ਸਮੇਂ ਦੀ ਬਿਮਾਰੀ ਤਾਂ ਜਾਂ ਮੁਸ਼ਕਲ ਨਾਲ ਸੂਣ ਦਾ ਜਾਂ ਹਾਰਡ ਕਲੀਵਿੰਗ ਜਿਹੜੀ ਹੁੰਦੀ ਆ, ਆਪਾਂ ਬੱਚਾ ਵੱਡਾ ਹੋਣਾ ਜਾਂ ਜ਼ੋਰ ਲਗਵਾ ਕੇ ਬੱਚਾ ਕੱਢਣਾ, ਦੇਰ ਨਾਲ ਸੂਣਾ, ਜੁੜਵੇਂ ਬੱਚੇ, ਦੋ ਬੱਚਿਆਂ ਦਾ ਸੂਣ ਤੋਂ ਬਾਅਦ ਅਕਸਰ ਜ਼ੋਰ ਨਹੀਂ ਪੈਂਦਾ, ਗਰਭ ਅਵਸਥਾ ਦੌਰਾਨ ਗਲਤ ਦੇਖਭਾਲ, ਇਹ ਵੀ ਚੀਜ਼ਾਂ ਹੋ ਜਾਂਦੀਆਂ ਜੀ। ਇਹਦੇ ਵਿੱਚ ਆਖਰੀ ਮਹੀਨਿਆਂ ਵਿੱਚ ਗਲਤ ਖੁਰਾਕ ਦੇਣੀ, ਜਿਵੇਂ ਡਰਾਈ ਫੀਡ ਵਿੱਚ ਦੀ ਢੰਗ ਨਾਲ ਸੰਭਾਲ ਨਾ ਕਰਨਾ, ਹਾਰਮੋਨ ਦੀ ਗੜਬੜ ਹੋ ਜਾਣੀ, ਬੱਚੇਦਾਨੀ ਦੀ ਕਮਜ਼ੋਰੀ, ਯੂਟਰਸ ਠੀਕ ਤਰ੍ਹਾਂ ਨਾਲ ਸੁੱਕਣ ਪਾਉਣਾ, ਇਹ ਸਾਰਾ ਕੁਛ ਇਹ ਜੇਰ ਨਾ ਪੈਣ ਦਾ ਹੀ ਹੁੰਦਾ ਗਾ ਕਾਰਨ ਜੀ। ਬੱਚੇਦਾਨੀ ਵਿੱਚ ਇਨਫੈਕਸ਼ਨ ਹੋਣਾ ਜਾਂ ਗੰਦਗੀ ਵਾਲੀ ਜਗ੍ਹਾ 'ਤੇ ਸੂ ਪੈਣਾ ਮੱਝ ਦਾ, ਡੰਗਰ ਦਾ। ਅਤੇ ਪਹਿਲਾਂ ਵੀ ਜੇਰ ਨਾ ਪੈਣ ਦੀ ਸਮੱਸਿਆ, ਜਿਹੜੀਆਂ ਗਾਵਾਂ ਮੱਝਾਂ ਨੂੰ ਪਹਿਲਾਂ ਵੀ ਇਹ ਸਮੱਸਿਆ ਰਹੀ ਹੋਵੇ, ਧਿਆਨਯੋਗ ਗੱਲ ਹੁੰਦੀ ਹੈ ਉਹਦੇ ਵਿੱਚ ਸੂਣ ਤੋਂ 8 ਤੋਂ 12 ਘੰਟਿਆਂ ਵਿੱਚ ਜੇ ਨਾ ਪਵੇ ਤਾਂ ਇਸ ਨੂੰ ਸਮੱਸਿਆ ਮੰਨਿਆ ਜਾਂਦਾ ਹੈ। ਜ਼ਬਰਦਸਤੀ ਜੇਰ ਖਿੱਚਣਾ ਜਾਂ ਖਤਰਨਾਕ ਹੋ ਸਕਦਾ ਹੈ ਜੀ। ਸੂਣ ਤੋਂ ਬਾਅਦ ਜੇਰ ਨਾ ਪੈਣਾ ਕਦੋਂ ਬਣਦੀ ਹੈ ਸਮੱਸਿਆ, ਇਹਦਾ ਵੀ ਆਪਾਂ ਗੱਲ ਕਰਦੇ ਹਾਂ। ਆਮ ਤੌਰ 'ਤੇ ਗਾਂ ਮੱਝ ਦੀ ਸੂਣ ਤੋਂ 4 ਤੋਂ 6 ਘੰਟਿਆਂ ਵਿੱਚ ਜੇਰ ਆਪ ਹੀ ਪੈ ਜਾਂਦੀ ਹੈ। ਜੇ 8 ਤੋਂ 12 ਘੰਟਿਆਂ ਤੱਕ ਜੇਰ ਨਾ ਪਵੇ ਤਾਂ ਇਸ ਨੂੰ ਜੇਰ ਦਾ ਫਸਣਾ ਕਿਹਾ ਜਾਂਦਾ ਹੈ ਜੀ। ਜ਼ਬਰਦਸਤੀ ਜੇਰ ਖਿੱਚਣਾ ਕਿਉਂ ਖਤਰਨਾਕ ਹੁੰਦਾ ਗਾ? ਇਹਦੇ ਨਾਲ ਬੱਚੇਦਾਨੀ ਨੂੰ ਸੱਟ ਲੱਗਦੀ ਆ, ਚੋਟ ਲੱਗਦੀ ਹੈ ਜੀ। ਜੇਰ ਬੱਚੇ ਦੇ ਨਾਲ ਜੁੜਿਆ ਹੁੰਦਾ ਹੈ, ਖਿੱਚਣ ਨਾਲ ਬੱਚੇਦਾਨੀ ਫਟ ਸਕਦੀ ਹੈ, ਅੰਦਰੂਨੀ ਖੂਨ ਵਗ ਸਕਦਾ ਹੈਗਾ ਜੀ, ਭਿਆਨਕ ਇਨਫੈਕਸ਼ਨ ਹੋ ਸਕਦੀ ਹੈ। ਜਿਵੇਂ ਗੰਦੇ ਹੱਥ ਜਾਂ ਰੱਸੀ ਵਰਤਣਾ, ਇਹ ਵੀ ਗਲਤ ਤਰੀਕਾ ਜੀ।
ਜਿਵੇਂ ਯੂਟਰਸ ਇਨਫੈਕਸ਼ਨ ਹੋ ਜਾਂਦੀ ਹੈ ਇਹਦੇ ਨਾਲ। ਫਿਰ ਬੁਖਾਰ ਅਤੇ ਦੁੱਧ ਦਾ ਘਟਣਾ ਵੀ ਇਹਦੇ ਨਾਲ ਬਹੁਤ ਜ਼ਰੂਰੀ ਹੋ ਜਾਂਦਾ। ਫਿਰ ਬੁਖਾਰ ਵੀ ਚੜ੍ਹ ਸਕਦਾ ਗਾ, ਤੁਹਾਡੇ ਦੁੱਧ 'ਤੇ ਵੀ ਪਸ਼ੂ ਦੇ 'ਤੇ ਅਸਰ ਪੈਂਦਾ। ਇਨਫੈਕਸ਼ਨ ਕਾਰਨ ਤੇਜ਼ ਬੁਖਾਰ ਹੋ ਜਾਂਦਾ ਛੇਤੀ ਜੀ, ਖੁਰਾਕ ਘੱਟ ਜਾਂਦੀ ਆ, ਦੁੱਧ ਦੀ ਭਾਰੀ ਕਮੀ ਜਿਹੜੀ ਆ ਉਹ ਆ ਜਾਂਦੀ ਹੈ ਜੀ ਦੁੱਧ ਦੇ ਵਿੱਚ। ਅਤੇ ਇਹ ਚੀਜ਼ਾਂ ਦਾ ਜਿਹੜਾ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਇਸ ਜਦ ਜੇਰ ਦੇ ਪੈਣ ਸਮੇਂ। ਜਿਵੇਂ ਗਾਂ ਨੂੰ ਜੇ ਆਪਾਂ ਜੇਰ ਇਹਨਾਂ ਤਰੀਕਿਆਂ ਦੇ ਨਾਲ ਆਪਾਂ ਖਿੱਚਾਂਗੇ ਜਾਂ ਜ਼ਬਰਦਸਤੀ ਕਿਸੇ ਤਰੀਕੇ ਦੇ ਨਾਲ, ਗਲਤ ਤਰੀਕਿਆਂ ਦੇ ਨਾਲ ਜੇਰ ਆਪਾਂ ਕੱਢਾਂਗੇ, ਉਹਦੇ ਵਿੱਚ ਜਿਹੜੀ ਅੱਗੇ ਮੱਝ ਨੇ ਜਾਂ ਗਾਂ ਨੇ ਗੱਭਣ ਹੋਣਾ, ਉਹਦੇ ਵਿੱਚ ਵੀ ਉਹ ਦੇਰੀ ਕਰੂਗੀ, ਹੀਟ ਦੇਰ ਨਾਲ ਆਉਂਦੀ ਹੈ, ਰਿਪੀਟਰ ਬਣਨ ਦਾ ਵੀ ਖਤਰਾ ਬਣ ਜਾਂਦਾ ਹੈਗਾ। ਅਤੇ ਕਈ ਵਾਰ ਤਾਂ ਸਥਾਈ ਬਾਂਝਪਣ ਹੋ ਜਾਂਦਾ, ਮੁੜ ਕੇ ਉਹ ਬੱਚਾ ਦਿੰਦੀ ਨਹੀਂ ਹੈਗੀ। ਇਹ ਚੀਜ਼ਾਂ ਬਹੁਤ ਖਤਰਨਾਕ ਨੇ ਜੀ। ਇਸ ਤਰ੍ਹਾਂ ਆਪਾਂ ਨੂੰ ਗਲਤ ਤਰੀਕੇ ਨਹੀਂ ਵਰਤਣੇ ਚਾਹੀਦੇ। ਜੇਰ ਸੜ ਕੇ ਜ਼ਹਿਰ ਵੀ ਬਣ ਜਾਂਦੀ ਹੈ, ਜਿਹਦੇ ਨਾਲ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ, ਖੂਨ ਵਿੱਚ ਫੈਲ ਕੇ ਜਾਨਲੇਵਾ ਹੋ ਸਕਦੀ ਹੈ। ਜੇ ਜੇਰ ਨਾ ਪਵੇ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਜੇਰ ਨੂੰ ਆਪ ਹੀ, ਪਹਿਲੀ ਗੱਲ ਤਾਂ ਜੇਰ ਨੂੰ ਆਪ ਹੀ ਪੈਣ ਦਿਓ, ਪਸ਼ੂ ਨੂੰ ਸਾਫ਼ ਸੁੱਕੀ ਜਗ੍ਹਾ 'ਤੇ ਰੱਖੋ, ਗੁੜ ਵਾਲਾ ਗਰਮ ਪਾਣੀ ਪਿਲਾਓ ਜੀ ਜ਼ਿਆਦਾ ਤੋਂ ਜ਼ਿਆਦਾ, ਹਲਕਾ ਫੁਲਕਾ ਤੋਰੋ ਫੇਰੋ ਅਤੇ ਤੁਰੰਤ ਵੈਟਰੀ ਡਾਕਟਰ ਦੀ ਜਿਹੜੀ ਉਹ ਸਲਾਹ ਲਓ ਜੀ। ਜ਼ਬਰਦਸਤੀ ਜੇਰ ਦਾ ਖਿੱਚਣਾ ਇਹ ਵੱਡਾ ਨੁਕਸਾਨ ਹੋ ਜਾਂਦਾ ਜੀ। ਥੋੜ੍ਹੀ ਦੇਰੀ ਚੱਲ ਜਾਵੇਗੀ ਪਰ ਗਲਤ ਤਰੀਕਾ ਨਹੀਂ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਵਧੀਆ ਦੱਸਦੇ ਹਾਂ ਗੱਲ ਜੀ, ਇੱਕ ਹੋਮੋਪੈਥਿਕ ਦਵਾਈ ਆਉਂਦੀ ਹੈ ਕੈਂਥਾਰਿਸਕ, ਇਹ ਆਮ ਹੀ ਆਪਾਂ ਨੂੰ ਲੈ ਕੇ ਰੱਖਣੀ ਚਾਹੀਦੀ ਹੈ। ਜਦੋਂ ਗਾਂ ਮੱਝ ਵਿੱਚ ਖਾਸ ਕਰਕੇ ਨਰਵ ਸਿਸਟਮ ਦੀ ਕਮਜ਼ੋਰੀ, ਪੈਰਾਂ ਦੀ ਸੁੰਨਤਾ, ਖੜ੍ਹੇ ਹੋਣ ਵਿੱਚ ਦਿੱਕਤ, ਪਿਸ਼ਾਬ ਸੰਬੰਧੀ ਸਮੱਸਿਆ ਲਈ ਵਰਤੀ ਜਾਂਦੀ ਹੈ। ਇਹ ਆਪਣੇ ਆਮ ਪੰਜਾਬੀ ਵਿੱਚ ਇਹਨੂੰ ਹੇਠਾਂ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇੱਕ ਬਹੁਤ ਵਧੀਆ ਪੰਜਾਬੀ ਵਿੱਚ ਪੂਰੀ ਵਧੀਆ ਇਹ ਜਾਣਕਾਰੀ ਹੈ ਜਿਹੜੀ ਤੁਹਾਨੂੰ ਦੇਣ ਲੱਗੇ ਹਾਂ। ਕੈਂਥਾਰਿਸਕ ਜਿਹੜੀ ਕੀ ਹੈ, ਕੀ ਹੁੰਦਾ ਗਾ, ਇਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਇਹ ਇੱਕ ਬਹੁਤ ਵਧੀਆ ਹੋਮੋਪੈਥਿਕ ਦਵਾਈ ਹੈ, ਨਰਵ ਸਿਸਟਮ ਅਤੇ ਮਾਸਪੇਸ਼ੀਆਂ 'ਤੇ ਅਸਰ ਕਰਦੀ ਹੈ ਜੀ। ਕਮਜ਼ੋਰ ਜਾਂ ਸੁੰਨ ਪੈਰਾਂ ਨੂੰ ਤਾਕਤ ਦੇਣ ਵਾਲੀ ਵਰਤੀ ਜਾਂਦੀ ਹੈ। ਕੈਂਥਾਰਿਸਕ ਦੇ ਬਹੁਤ ਫਾਇਦੇ ਨੇ। ਜਿਹੜੇ ਮੁੱਖ ਫਾਇਦੇ ਆ, ਜਿਵੇਂ ਪੈਰਾਂ ਦੀ ਕਮਜ਼ੋਰੀ, ਸੁੰਨਤਾ, ਉਹਦੇ ਵਾਸਤੇ ਬਹੁਤ ਵਧੀਆ। ਪਿਛਲੇ ਪੈਰ ਖਿੱਚਣਾ, ਖੜ੍ਹੇ ਹੋਣ ਵਿੱਚ ਦਿੱਕਤ ਹੋਣਾ, ਸੂਣ ਤੋਂ ਬਾਅਦ ਉੱਠ ਨਾ ਸਕਣਾ, ਉਹਦੇ ਵਾਸਤੇ ਬਹੁਤ ਵਧੀਆ ਇਹ ਸਹਾਇਕ ਆ ਜੀ। ਨਰਵਸ ਸਿਸਟਮ ਦੀ ਸਮੱਸਿਆ ਨਰਵ ਡੈਮੇਜ ਨੂੰ ਜੁੜੀ ਕਮਜ਼ੋਰੀ ਕੋਈ ਵੀ ਹੁੰਦੀ ਹੈ, ਉਹਨੂੰ ਸਹੀ ਕਰਦੀ ਹੈ। ਕੰਬਣ ਵਿੱਚ ਲੜਖੜਾਉਣ, ਜਿਹੜਾ ਪਸ਼ੂ ਆ ਲੰਗੜਾ ਕੇ ਤੁਰਦਾ ਗਾ, ਉਹਦੇ ਵਾਸਤੇ ਉਹਨੂੰ ਘਟਾਉਂਦੀ ਹੈ ਜੀ, ਉਹਦੇ ਵਾਸਤੇ ਬਹੁਤ ਵਧੀਆ। ਪਿਸ਼ਾਬ ਦੀ ਸਮੱਸਿਆ ਵਾਸਤੇ ਬਹੁਤ ਵਧੀਆ ਜੀ। ਪਿਸ਼ਾਬ ਰੁਕ ਰੁਕ ਕੇ ਆਉਂਦਾ ਜਾਂ ਪੂਰਾ ਪਿਸ਼ਾਬ ਨਹੀਂ ਆਉਂਦਾ। ਸੂਣ ਤੋਂ ਬਾਅਦ ਦੀ ਕਮਜ਼ੋਰੀ, ਸਰੀਰ ਨੂੰ ਰਿਕਵਰੀ ਵਿੱਚ ਮਦਦ ਕਰਦੀ ਹੈ, ਮਾਸਪੇਸ਼ੀਆਂ ਨੂੰ ਤਾਕਤ ਦਿੰਦੀ ਹੈ। ਇਹਦੀ ਜਿਹੜੀ ਆਪਾਂ ਡੋਜ਼ ਆ, ਇਹ ਆਪਾਂ ਕਿੰਨੀ ਦੇਣੀ ਆ? ਜਿਹੜੀ ਇਹ ਦਵਾਈ ਆ, ਇਹਨੂੰ ਆਪਾਂ 10 ਤੋਂ 15 ਬੂੰਦਾਂ ਦਿਨ ਵਿੱਚ ਦੋ ਵਾਰੀ ਦੇ ਸਕਦੇ ਹਾਂ। 3 ਤੋਂ 5 ਦਿਨ ਦਿਓ ਜੀ। ਪਾਣੀ ਵਿੱਚ ਮਿਲਾ ਕੇ ਦੇ ਦਿਓ ਜਾਂ ਸਿੱਧਾ ਮੂੰਹ ਵਿੱਚ ਪਾ ਦਿਓ। ਅਤੇ ਦੇਣੀ ਕਦੋਂ ਚਾਹੀਦੀ ਹੈ? ਸੂਣ ਤੋਂ ਬਾਅਦ ਤੁਰੰਤ ਦਿਓ ਜੀ। ਲੰਮੇ ਸਮੇਂ ਤੱਕ ਪਸ਼ੂ ਖੜ੍ਹਾ ਰਹਿ ਸਕੇ, ਜਿਹੜਾ ਉਹਦੇ ਪੈਰਾਂ ਦੀ ਜਿਹੜੀ ਲੱਤਾਂ ਦੀ ਕਮਜ਼ੋਰੀ ਆ, ਉਹਨੂੰ ਇਹ ਦੂਰ ਕਰਦੀ ਹੈ ਜੀ। ਉਹਦੇ ਵਾਸਤੇ ਬਹੁਤ ਵਧੀਆ ਇਹ ਦਵਾਈ ਆ। ਉਸ ਤੋਂ ਬਾਅਦ ਜੀ ਜਿਹੜਾ ਇਹਦਾ ਨਰਵਸ ਸਿਸਟਮ ਹੁੰਦਾ ਪਸ਼ੂ ਦਾ, ਉਹਦੇ ਵਾਸਤੇ ਵੀ ਬਹੁਤ ਵਧੀਆ ਇਹ ਤਾਕਤਵਰ ਆ ਦਵਾਈ, ਬਹੁਤ ਵਧੀਆ ਉਹਦੀ ਇਹਨਾਂ ਦਿੱਕਤਾਂ ਨੂੰ ਇਹ ਜ਼ਰੂਰ ਕਰਦੀ ਹੈ। ਇਹ ਮਿਲਕ ਫੀਵਰ ਜਾਂ ਕੈਲਸ਼ੀਅਮ ਦੀ ਘਾਟ ਹੋਵੇ ਤਾਂ ਪਹਿਲਾਂ ਬਹੁਤ ਹੀ ਗੰਭੀਰ ਹਾਲਤਾਂ ਵਿੱਚ ਤੁਰੰਤ ਵੈਟਰਨਰੀ ਡਾਕਟਰ ਨੂੰ ਬੁਲਾ ਲਓ ਜੀ। ਅਤੇ ਇਹ ਦਵਾਈ ਸਹਾਇਕ ਇਲਾਜ ਹੈ, ਇਕੱਲੀ ਕਾਫੀ ਨਹੀਂ। ਇਹਨੂੰ ਤੁਸੀਂ ਜਿਹੜੀ ਹੋਮੋਪੈਥਿਕ ਦਵਾਈ ਹੈ, ਇਹਨੂੰ ਆਪਾਂ ਐਲੋਪੈਥੀ ਦੇ ਨਾਲ ਵੀ ਦੇ ਸਕਦੇ ਹਾਂ। ਇਹ ਬਾਕੀ ਡਾਕਟਰ ਦੀ ਸਲਾਹ ਲੈਣਾ ਮੌਕੇ 'ਤੇ ਬਹੁਤ ਜ਼ਰੂਰੀ ਹੁੰਦਾ ਜੀ। ਇਸ ਤੋਂ ਸਿਵਾਏ ਇੱਕ ਦਵਾਈ ਹੋਰ ਆਉਂਦੀ ਹੈ ਜੀ, ਸੀਕਲ ਕੋਰ, ਇਹ ਵੀ ਹੋਮੋਪੈਥਿਕ ਦਵਾਈ ਹੈ। ਇਹਦਾ ਦੇਣ ਦਾ ਫਾਇਦਾ ਕੀ ਹੈ ਜੀ? ਜਿਵੇਂ ਮੱਝਾਂ ਨੂੰ ਸੂਣ ਤੋਂ ਬਾਅਦ, ਡਿਲੀਵਰੀ ਤੋਂ ਬਾਅਦ ਖੂਨ ਦਾ ਵਹਿਣਾ, ਬੱਚੇਦਾਨੀ ਦੀ ਕਮਜ਼ੋਰੀ, ਬੱਚੇਦਾਨੀ ਦੀ ਸਫਾਈ ਲਈ ਵਰਤੀ ਜਾਂਦੀ ਹੈ। ਸੀਕਲਰ ਕੀ ਹੈ? ਇਹ ਵੀ ਇੱਕ ਹੋਮੋਪੈਥਿਕ ਦਵਾਈ ਹੈ ਜੀ ਅਤੇ ਜ਼ਿਆਦਾਤਰ ਇਹ ਬੱਚੇਦਾਨੀ ਉੱਤੇ ਅਸਰ ਕਰਦੀ ਹੈ। ਇਹਦੇ ਫਾਇਦੇ ਕੀ ਹੈ? ਸੂਣ ਤੋਂ ਬਾਅਦ ਖੂਨ ਦਾ ਵਹਿਣਾ ਰੋਕਦੀ ਹੈ ਜੀ, ਕਮਜ਼ੋਰ ਨਸਾਂ ਨੂੰ ਸਹਾਰਾ ਦਿੰਦੀ ਹੈ ਅਤੇ ਬੱਚੇਦਾਨੀ ਨੂੰ ਸੁੱਕਣ ਵਿੱਚ ਮਦਦ ਕਰਦੀ ਹੈ, ਅਤੇ ਜਿਹਦੇ ਨਾਲ ਬੱਚੇਦਾਨੀ ਜਲਦੀ ਨਾਰਮਲ ਆ ਜਾਂਦੀ ਹੈ। ਤਾਂ ਇਹਦਾ ਇਹ ਫਾਇਦਾ ਗਾ ਜੀ। ਇਹ ਝਿੱਲੀ ਨਿਕਲਣ ਵਿੱਚ ਵੀ ਸਹਾਇਕ ਹੈ, ਗੰਦਗੀ ਸਾਫ਼ ਹੋਣ ਵਿੱਚ ਮਦਦ ਕਰਦੀ ਹੈ। ਸੂਣ ਤੋਂ ਬਾਅਦ ਕਮਜ਼ੋਰੀ, ਸਰੀਰ ਨੂੰ ਰਿਕਵਰੀ ਵਿੱਚ ਮਦਦ ਕਰਦੀ ਹੈ, ਅੰਦਰੂਨੀ ਸਿਸਟਮ ਸਹੀ ਕਰਦੀ ਹੈ। ਮਾਤਰਾ ਇਹਦੀ ਜਿਹੜੀ ਸੀਕਲਰ ਦੀ ਦੇਣੀ ਹੈ, ਸੀਕਲਰ 30 ਲੈਣੀ ਆਪਾਂ ਇਹ ਤੋਂ 10 ਤੋਂ 15 ਬੂੰਦਾਂ ਦਿਨ ਵਿੱਚ ਦੋ ਵਾਰੀ ਦੇਣੀ ਆ ਅਤੇ 2 ਤੋਂ 3 ਦਿਨ ਆਪਾਂ ਇਹਨੂੰ ਦੇ ਸਕਦੇ ਹਾਂ। ਇਹਨੂੰ ਪਾਣੀ 'ਚ ਮਿਲਾ ਕੇ ਦੇ ਦਿਓ ਜਾਂ ਸਿੱਧਾ ਤੁਸੀਂ ਮੂੰਹ ਦੇ ਵਿੱਚ ਇਹਨੂੰ ਪਾ ਸਕਦੇ ਹਾਂ।
ਦੇਣ ਦਾ ਤਰੀਕਾ, ਦੇਣੀ ਕਦੋਂ ਚਾਹੀਦੀ ਹੈ ਜੀ? ਸੂਣ ਤੋਂ ਤੁਰੰਤ ਬਾਅਦ ਦਿਓ। ਜ਼ਿਆਦਾ ਖੂਨ ਵਹਿਣ 'ਤੇ ਜਾਂ ਝਿੱਲੀ ਦੇਰ ਨਾਲ ਨਿਕਲੇ ਤਾਂ ਬੱਚੇਦਾਨੀ ਢਿੱਲੀ ਲੱਗੇ ਤਾਂ ਇਹ ਦਵਾਈ ਜਿਹੜੀ ਦਿਓ ਜੀ। ਧਿਆਨਯੋਗ ਗੱਲਾਂ ਕੀ ਹੈ ਜੀ? ਬਹੁਤਾ ਜ਼ਿਆਦਾ ਖੂਨ ਵਹਿਣ 'ਤੇ ਤੁਰੰਤ ਵੈਟਰਨਰੀ ਡਾਕਟਰ ਨੂੰ ਬੁਲਾਓ। ਇਹ ਸਹਾਇਕ ਦਵਾਈ ਹੈ, ਐਮਰਜੈਂਸੀ ਵਿੱਚ ਇਕੱਲੀ ਕਾਫੀ ਨਹੀਂ ਹੁੰਦੀ। ਐਲੋਪੈਥਿਕ ਦਵਾਈ ਨਾਲ ਇਕੱਠੀ ਦੇ ਸਕਦੇ ਹਾਂ ਆਪਾਂ ਅਤੇ ਇਹ ਡਾਕਟਰ ਦੀ ਸਲਾਹ ਨਾਲ ਆਪਾਂ ਦੇ ਸਕਦੇ ਹਾਂ। ਜਿਹੜੀ ਸੀਕਲਰ ਦਵਾਈ ਹੈ, ਇੱਕ ਬਹੁਤ ਭਰੋਸੇਯੋਗ ਆ ਹੋਮੋਪੈਥਿਕ ਦਵਾਈ ਹੈ, ਡੇਅਰੀ ਫਾਰਮਾਂ ਲਈ ਬਹੁਤ ਵਧੀਆ ਜੀ। ਡੇਅਰੀ ਦੇ ਵਿੱਚ ਇਹ ਹੋਣੀ ਬਹੁਤ ਜ਼ਰੂਰੀ ਹੈ ਅਤੇ ਇਹਦੇ ਨਾਲ ਜਿਹੜਾ ਡੇਅਰੀ ਆ ਬਹੁਤ ਮੁਨਾਫੇਦਾਰ ਧੰਦਾ ਬਣ ਜਾਂਦਾ ਹੈਗਾ ਜੀ, ਕਿਉਂਕਿ ਜਿਹੜੀਆਂ ਸਾਡੀਆਂ ਪਸ਼ੂ ਦੀਆਂ ਤਕਲੀਫਾਂ ਨੇ ਜਾਂ ਪਸ਼ੂ ਦੇ ਨੁਕਸਾਨ ਹੋਣ ਤੋਂ ਇਹਨਾਂ ਦੇ ਨਾਲ ਆਪਾਂ ਬਚ ਸਕਦੇ ਹਾਂ। ਇਹ ਸੀਗੀ ਜੀ ਅੱਜ ਦੀ ਜਾਣਕਾਰੀ ਵੀ ਜੇਰ ਕਿਉਂ ਨਹੀਂ ਪੈਂਦੀ ਅਤੇ ਦੇਰੀ ਨਾ ਪੈਣ ਦੇ ਕੀ ਨੁਕਸਾਨ ਆ ਅਤੇ ਆਪਾਂ ਦਵਾਈ ਕਿਹੜੀ ਦੇਈਏ, ਮੌਕੇ 'ਤੇ ਕਿਹੜਾ ਇਲਾਜ ਕਰੀਏ। ਅਤੇ ਆਪਣੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਚੈਨਲ ਕਰ ਲਓ ਜੀ ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।